ਇਲਾਕੇ ਦੇ ਵਿੱਚ ਬੇਖੌਫ ਹੋਏ ਲੁਟੇਰਿਆਂ ਦੀ ਜੁਰਤ ਲਗਾਤਾਰ ਵਧਦੀ ਜਾ ਰਹੀ ਹੈ। ਇਸ ਦੀ ਤਾਜ਼ਾ ਮਿਸਾਲ ਇੱਥੋਂ ਦੇ ਦੁਰਲੱਭ ਨਗਰ ਦੇ ਵਿੱਚ ਉਦੋਂ ਵੇਖਣ ਨੂੰ ਮਿਲੀ, ਜਦੋਂ ਦਿਨ ਦਿਹਾੜੇ ਪਲੰਬਰ ਬਣ ਕੇ ਆਏ ਲੁਟੇਰਿਆਂ ਨੇ ਬਜ਼ੁਰਗ ਔਰਤ ਨੂੰ ਬੰਦੀ ਬਣਾ ਕੇ ਗਹਿਣੇ ਅਤੇ ਨਕਦੀ ਲੁੱਟ ਲਈ। ਲੁਟੇਰਿਆਂ ਨੇ ਇਸ ਵਾਰਦਾਤ ਨੂੰ ਚੁਬਾਰੇ ਵਿਚਲੇ ਉਸ ਘਰ ਨੂੰ ਨਿਸ਼ਾਨਾ ਬਣਾਇਆ, ਜੋ ਪੂਰੇ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਵਸਿਆ ਹੋਇਆ ਹੈ। ਲੁੱਟ ਦਾ ਸ਼ਿਕਾਰ ਹੋਈ ਬਜ਼ੁਰਗ ਮਹਿਲਾ ਕਮਲੇਸ਼ ਕੌਰ ਨੇ ਦੱਸਿਆ ਕਿ ਉਹ ਆਪਣੇ ਕਮਰੇ ਵਿੱਚ ਬੈਠੀ ਪਾਠ ਕਰ ਰਹੀ ਸੀ। ਦੋ ਨੌਜਵਾਨ ਪੌੜੀਆਂ ਚੜ੍ਹ ਕੇ ਉੱਪਰ ਆ ਗਏ, ਕਹਿਣ ਲੱਗੇ ਕਿ ਇਹ ਬਜ਼ੁਰਗ ਮਹਿਲਾ ਦਾ ਭਤੀਜਾ ਹੈ ਜਿਹੜਾ, ਇਹ ਉਹਦਾ ਘਰ ਹੈ। ਅੱਗੋਂ ਬਜ਼ੁਰਗ ਮਹਿਲਾ ਨੇ ਕਿਹਾ ਕਿ ਉਸ ਦਾ ਘਰ ਨਹੀਂ ਹੈ। ਇਸ ਤੋਂ ਬਾਅਦ ਲੁਟੇਰੇ ਵਾਪਸ ਘਰ ਤੋਂ ਬਾਹਰ ਨਿਕਲ ਗਏ। ਅਗਲੇ ਹੀ ਪਲ ਉਹ ਦੁਬਾਰਾ ਦੋਵੇਂ ਲੁਟੇਰੇ ਅੰਦਰ ਵੜ ਗਏ। ਬਜ਼ੁਰਗ ਮਹਿਲਾ ਦੇ ਕੱਪੜੇ ਨਾਲ ਹੱਥ ਅਤੇ ਮੂੰਹ ਬੰਨ੍ਹ ਦਿੱਤਾ। ਲੁਟੇਰਿਆਂ ਨੇ ਧਮਕੀ ਦਿੱਤੀ, ਜੇਕਰ ਤੂੰ ਰੌਲਾ ਪਾਇਆ ਤੈਨੂੰ ਮਾਰ ਦਿੱਤਾ ਜਾਵੇਗਾ। ਸੋ ਲੁਟੇਰਿਆਂ ਵੱਲੋਂ ਉਸ ਦੀਆਂ ਸੋਨੇ ਦੀਆਂ ਵਾਲੀਆਂ ਉਤਾਰ ਲਈਆਂ ਗਈਆਂ। ਇਸ ਤੋਂ ਬਾਅਦ ਉਹ ਉਸ ਦੀ ਨੂੰਹ ਦੇ ਬੈੱਡਰੂਮ ਦੇ ਵਿੱਚ ਜਾ ਵੜੇ, ਜਿੱਥੋਂ ਉਹਨਾਂ ਨੇ ਇੱਕ ਸੋਨੇ ਦੀ ਮੁੰਦੀ ਅਤੇ ਨਕਦੀ ਵੀ ਲੁੱਟ ਲਈ। ਬੜੀ ਆਸਾਨੀ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਲੁਟੇਰੇ ਫਰਾਰ ਹੋ ਗਏ।
ਨਾਮ ਆ ਤੁਹਾਡਾ?
ਮੇਰਾ ਨਾਮ ਅਮਨਦੀਪ ਕੌਰ ਹੈ।
ਤੇ ਕਿਹੜੀ ਜਗ੍ਹਾ ਤੇ?
ਮੈਂ ਇੱਥੇ ਸਮਰਾਲੇ ਰਹਿੰਦੀ ਹਾਂ ਜੀ।
ਮੁਹੱਲਾ ਕਿਹੜਾ?
ਦੁਰਲੱਭ ਨਗਰ 'ਚ।
ਤੇ ਕੀ ਹੋਇਆ ਜੀ ਇਸ ਜਗ੍ਹਾ ਤੇ?
ਐਕਚੁਅਲੀ ਮੈਂ ਆਪਣੇ ਪੇਕੇ ਗਈ ਹੋਈ ਹੈਗੀ ਸੀ, ਤਾਂ ਮੈਨੂੰ ਕਾਲ ਆਈ, ਸਾਹਮਣੇ ਸਾਡੇ ਨੇਬਰ ਸੀ ਕਿ ਤੁਹਾਡੇ ਘਰੇ ਇਸ ਤਰ੍ਹਾਂ ਕੋਈ ਦੋ ਬੰਦੇ ਆ ਗਏ ਨੇ ਔਰ ਉਹਨਾਂ ਨੇ ਆ ਕੇ ਤੁਹਾਡੀ ਮੰਮੀ ਦਾ ਫੇਸ ਵਗੈਰਾ ਸਾਰਾ ਬੰਨਿਆ ਹੋਇਆ ਤੇ ਉਹ ਕਾਫੀ ਕੌਨਸ਼ੀਅਸ ਹੈਗੇ ਨੇ, ਵੀ ਬਹੁਤ ਡਰ ਗਏ ਨੇ। ਔਰ ਮੈਂ ਤਾਂ ਫਿਰ ਉਸੇ ਟਾਈਮ ਜਦੋਂ ਘਰ ਆਈ ਤਾਂ ਮੈਨੂੰ ਸਾਰਾ ਕੁਝ ਪਤਾ ਚੱਲਿਆ ਕਿ ਕਿਸੇ ਨੇ ਕਿਹਾ ਕਿ ਅਸੀਂ ਪਲੰਬਰ ਹੈਗੇ ਹਾਂ ਤੇ ਅਸੀਂ ਠੀਕ ਕਰਨ ਆਏ ਹਾਂ ਟੈਪਸ ਤੁਹਾਡੀਆਂ। ਤਾਂ ਮੰਮਾ ਨੇ ਕਿਹਾ ਵੀ ਹਾਂਜੀ, ਸਾਡੀਆਂ ਖਰਾਬ ਹੈਗੀਆਂ ਨੇ, ਤੁਸੀਂ ਆ ਜਾਓ। ਤਾਂ ਉਹ ਦੁਬਾਰਾ ਸ਼ਾਪ ਤੇ ਚਲੇ ਗਏ ਨੇ। ਸ਼ਾਪ ਤੇ ਜਾ ਕੇ ਜਦੋਂ ਮੰਮੀ ਕਹਿੰਦੇ ਉੱਥੇ ਨਹੀਂ ਪਹੁੰਚੇ ਤਾਂ ਉਹ ਕਹਿੰਦੇ ਅਸੀਂ ਸਮਾਨ ਲੈ ਕੇ ਆ ਰਹੇ ਹਾਂ। ਦੁਬਾਰਾ ਘਰ ਆਏ ਤਾਂ ਆ ਕੇ ਮੇਰੀਆਂ ਟੀ-ਸ਼ਰਟਸ ਹੈਗੀਆਂ ਸੀ ਵਾਸ਼ਰੂਮ 'ਚ, ਤਾਂ ਉਹਨਾਂ ਨੇ ਸਾਰੀਆਂ ਟੀ-ਸ਼ਰਟਸ ਲਈਆਂ, ਮੰਮਾ ਦੇ ਦੋ ਤਿੰਨ ਫੇਸ ਨੂੰ ਕਵਰ ਕਰਤਾ ਔਰ ਹੈਂਡ ਨੂੰ ਮੰਮਾ ਦੇ ਟਾਈ ਕਰਕੇ ਰੱਖਿਆ। ਤੇ ਫਿਰ ਉਹ ਕਹਿੰਦੇ ਵੀ ਜੇ ਤੂੰ ਰੌਲਾ ਪਾਇਆ ਤਾਂ ਅਸੀਂ ਤੈਨੂੰ ਮਾਰ ਦਾਂਗੇ। ਹਾਂ, ਫਿਰ ਮੰਮਾ ਦੇ ਦੋਨੋਂ ਪਾਸੋਂ ਬਾਲੀਆਂ ਉਤਾਰ ਲਈਆਂ ਉਹਨਾਂ ਨੇ ਔਰ ਮੇਰੀ ਕਬਰਡ ਦੇ ਵਿੱਚ ਗਏ। ਜਿੱਥੋਂ ਤੱਕ ਸਾਨੂੰ ਲੱਗ ਰਿਹਾ ਵੀ ਕੋਈ ਜਾਣ ਪਛਾਣ ਵਾਲੇ ਹੈਗੇ ਸੀ, ਜਿਨ੍ਹਾਂ ਨੇ ਕਿਸੇ ਹੋਰ ਕਮਰੇ ਦੇ ਵਿੱਚ ਕੁਝ ਨਹੀਂ ਦੇਖਿਆ, ਸਿਰਫ ਮੇਰੇ ਰੂਮ ਦੇ ਵਿੱਚ ਗਏ ਨੇ ਔਰ ਉੱਪਰ ਜਿੱਥੇ ਪਰਸ ਪਏ ਹੁੰਦੇ ਆ ਮੇਰੇ, ਮੋਸਟਲੀ ਮੇਰਾ ਔਰ ਮੰਮੀ ਦਾ ਸਮਾਨ ਮੇਰੀ ਕਬਰਡ 'ਚ ਹੁੰਦਾ ਹੈ, ਉਹੀ ਕਬਰਡ ਦੇ ਵਿੱਚ ਮੇਰੇ ਸਾਰੇ ਪਰਸ ਦੇ ਵਿੱਚ ਜਿੰਨਾ ਕੈਸ਼ ਹੈਗਾ ਸੀ ਉਹ ਸਾਰਾ ਲੈ ਗਏ ਨੇ।
ਕਿੰਨਾ ਕੁ ਤਕਰੀਬਨ ਕੀ ਮਿਸਿੰਗ ਹੈ, ਕਿੰਨਾ ਕੁ ਕੈਸ਼ ਹੋਊਗਾ?
ਮਿਸਿੰਗ ਮੰਮਾ ਦੀਆਂ ਬਾਲੀਆਂ ਨੇ ਤੇ ਇੱਕ ਮੇਰੀ ਰਿੰਗ ਹੈਗੀ ਸੀ ਜੋ ਕਿ ਮੈਂ ਪਰਸ ਦੇ ਵਿੱਚ ਹੀ ਰੱਖੀ ਹੋਈ ਸੀ। ਇੱਕ ਕੈਸ਼ ਮੇਰਾ ਪੂਰਾ, ਮਤਲਬ ਇੱਕ ਪਰਸ ਪੂਰਾ ਫੁੱਲ ਸੀਗਾ, ਉਹਦੀ ਜ਼ਿਪ ਵੀ ਤੋੜ ਗਏ ਨੇ ਤੇ ਉਹਦੇ ਵਿੱਚ ਨੀਅਰ ਅਬਾਊਟ ਮੈਂ ਹਰ ਪਰਸ ਦੇ ਵਿੱਚ ਥਾਊਸੈਂਡ ਟੂ ਟੂ ਥਾਊਸੈਂਡ ਰੱਖਦੀ ਸੀਗੀ।
ਅੰਦਾਜ਼ਨ ਕਿੰਨਾ ਕੁ ਕੈਸ਼ ਹੋਊਗਾ?
ਹਰ ਹਰ ਪਰਸ ਦੀ ਜ਼ਿਪ ਦੇ ਵਿੱਚ ਮੇਰਾ ਹੁੰਦੇ ਸੀਗੇ ਪੈਸੇ, ਵੀ ਕਈ ਕਿਸੇ ਟਾਈਮ ਵੀ ਕੈਸ਼ ਦੀ ਲੋੜ ਪੈ ਸਕਦੀ ਆ। ਬਟ ਜਿਹੜਾ ਮੇਰਾ ਪਿੰਕ ਕਲਰ ਵਾਲਾ ਪਰਸ ਸੀ ਉਹ ਪੂਰਾ ਫਿਲ ਸੀਗਾ ਔਰ ਉਹ ਪੂਰਾ ਖਾਲੀ ਆ ਹੁਣ।
ਜਿਹੜੀ ਤੁਸੀਂ ਆਹ ਟੂਟੀਆਂ ਖਰਾਬ ਹੋਣ ਦੀ ਪਹਿਲਾਂ ਕਿਤੇ ਕੰਪਲੇਂਟ ਵੀ ਕੀਤੀ ਹੈ ਕਿਸੇ ਪਲੰਬਰ ਨੂੰ ਇਸ ਤੋਂ?
ਐਕਚੁਅਲੀ ਹਸਬੈਂਡ ਨੇ ਵਨ ਵੀਕ ਪਹਿਲਾਂ ਕੀਤੀ ਸੀ। ਮੈਂ ਇੱਥੇ ਹੈ ਨਹੀਂ ਸੀ, ਮੈਂ ਆਪਣੇ ਪੇਕੇ ਗਈ ਹੋਈ ਸੀ। ਮੰਮਾ ਕਹਿੰਦੇ ਸੀ ਕਿ ਟੈਪ ਦੀ ਪ੍ਰੋਬਲਮ ਹੈਗੀ ਆ, ਤਾਂ ਉਹਨਾਂ ਨੇ ਪਲੰਬਰ ਨੂੰ ਕਾਲ ਕੀਤੀ ਹੋਈ ਸੀਗੀ।
ਕੀ
ਹਾਂਜੀ, ਇੱਕ ਹਫ਼ਤਾ ਪਹਿਲਾਂ ਕੀਤੀ ਹੋਈ ਸੀ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹ ਵੀ ਠੀਕ ਕਰਨ ਆਏ ਹੈਗੇ ਨੇ।
ਕਮਲੇਸ਼ ਕੌਰ ਹੈ।
ਤੇ ਕਿਹੜੀ ਜਗ੍ਹਾ ਰਹਿੰਦੇ ਹੋ?
ਦਲਬ ਨਗਰ ਜੀ।
ਕੀ ਹੋਇਆ ਜੀ ਜਿਹੜਾ
ਮੈਂ ਜੀ ਕਮਰੇ 'ਚ ਬੈਠੀ ਪਾਠ ਕਰਦੀ ਸੀ, ਮੈਨੂੰ ਨੀਚੇ ਆਵਾਜ਼ ਦਰਵਾਜ਼ੇ ਦੀ ਸੁਣੀ, ਇੱਕ ਦਰਵਾਜ਼ਾ ਕਿਸੇ ਨੇ ਖੋਲ੍ਹਿਆ, ਉੱਪਰ ਚੜ੍ਹਿਆ। ਮੈਂ ਪਾਠ ਗੁਟਕਾ ਸਮੇਤ ਮੈਂ ਇੱਥੇ ਆ ਕੇ ਖੜ ਗਈ। ਮੈਂ ਕਿਹਾ ਦੇਖਾਂ ਕੌਣ, ਕਿਹਨੇ ਕੁੰਡਾ ਖੋਲ੍ਹ ਖੜਕਾਇਆ ਸਾਡਾ, ਖੋਲ੍ਹਿਆ ਮਤਲਬ। ਮੈਂ ਦੇਖਿਆ ਤਾਂ ਮੈਨੂੰ ਕਹਿੰਦੇ ਜੀ ਇਹ ਛੰਟੀਆ ਘਰ ਹੈ। ਮੈਂ ਕੁੰਡਾ ਨਹੀਂ ਖੋਲ੍ਹਿਆ ਹਾਲੇ ਆਹ ਉੱਪਰਲਾ। ਮੈਂ ਕਿਹਾ ਜੀ ਛੰਟੀਆ ਘਰ ਤਾਂ ਇਹ ਹੈ ਜੀ। ਕਹਿੰਦੇ ਸਾਨੂੰ ਟੂਟੀਆਂ ਨੂੰ ਕਿਹਾ ਹੋਇਆ ਸੀ ਕਈ ਦਿਨਾਂ ਦਾ। ਮੈਂ ਕਿਹਾ ਚੱਲ ਕੋਈ ਗੱਲ ਨੀ। ਮੈਂ ਕਿਹਾ ਜੀ ਸਾਡੀ ਟੂਟੀਆਂ ਖਰਾਬ ਸੀਗੀ। ਫਿਰ ਮੇਰੇ ਨਾਲ ਬਾਥਰੂਮ ਚ ਗਏ ਨੇ, ਟੂਟੀਆਂ ਉਹਨੇ ਚੈੱਕ ਕੀਤੀਆਂ ਨੇ, ਕਹਿੰਦੀ ਟੂਟੀ ਖਰਾਬ ਹੈ, ਨਵੀਂ ਪਊਗੀ ਤੁਹਾਡੀ ਟੂਟੀ। ਚਲੋ ਕਹਿੰਦੇ ਆਂਟੀ ਅਸੀਂ ਐਂ ਕਰਦੇ ਆ, ਭਰਾ ਦੀ ਵੀਰੇ ਦੀ ਦੁਕਾਨ ਤੇ ਜਾ ਕੇ ਆਉਂਦੇ। ਮੈਂ ਜਾਇਆ ਕੋਈ ਗੱਲ ਨੀ। ਮੈਂ ਫੇਰ ਪਾਠ ਲੱਗੀ ਕਰਨ, ਪਾਠ ਕੀਤਾ। ਆਉਂਦੀ ਸਾਰ ਜਦੋਂ ਆਏ ਦੁਕਾਨ ਤੇ ਤਾਂ ਪਹੁੰਚੀ ਨਹੀਂ, ਦੁਕਾਨ ਤੇ ਨਹੀਂ ਪਹੁੰਚੇ, ਉਹਨੀ ਪੈਰੀ ਉਹਨੀ ਪੈਰੀ ਘਰ ਆ ਗਏ ਜੀ। ਘਰ ਆ ਕੇ ਮੈਨੂੰ ਉਹਨੇ ਕੋਈ ਟੂਟੀ ਨਹੀਂ ਦੇਖੀ, ਕੁਛ ਨਹੀਂ ਦੇਖੀ। ਗੁੱਡੀ ਦੀਆਂ ਟੀ-ਸ਼ਰਟਾਂ ਲਮਕਦੀਆਂ ਸੀ ਦਰਵਾਜ਼ੇ ਪਿੱਛੇ, ਉਹੀ ਚਾਰੇ ਪੰਜੇ ਚੁੱਕੇ ਆ ਕੇ ਦੋ ਮੇਰੇ ਬਾਹਾਂ ਨੂੰ ਬੰਨ੍ਹਤੀਆਂ, ਦੋ ਤਿੰਨ ਮੇਰੇ ਮੂੰਹ ਨੂੰ ਬੰਨ੍ਹਤੀਆਂ। ਮੈਨੂੰ ਕਹਿੰਦੇ ਬੋਲਣਾ ਨਹੀਂ, ਜੇ ਬੋਲੀ ਤਾਂ ਜਦੇ ਇੱਥੇ ਤੈਨੂੰ ਮਾਰ ਦੇਣਾ। ਫਿਰ ਜਦੇ ਮੇਰੇ ਕੰਨਾਂ ਦੋਨਾਂ ਨੇ ਹੱਥ ਪਾ ਲਏ, ਇੱਕ ਨੇ ਇੱਕ ਜਣਾ ਇੱਧਰ ਵਾਲੀ ਉਤਾਰਨ ਲੱਗ ਗਿਆ, ਇੱਕ ਜਣਾ ਇੱਧਰ ਵਾਲੀ ਉਤਾਰਨ ਲੱਗ ਗਿਆ।
ਇਸ ਤੋਂ ਇਲਾਵਾ ਹੋਰ ਕੀ?
ਹੋਰ ਜੀ ਫੇਰ ਇੱਕ ਇੱਕ ਨੇ ਬਾਲੀ ਉਤਾਰ ਕੇ ਜੋ ਜੇਬ ਚ ਪਾਈ, ਉਹ ਜਾਨੂੰ ਇਹ ਗੁੱਡੀ ਦੇ ਅਲਮਾਰੀਆਂ ਅਲਮਾਰੀ ਖੋਲ ਕੇ ਪਰਸ ਫੋਲਣ ਲੱਗ ਗਿਆ। ਦੂਜੇ ਨੇ ਲਵਾ- ਜਦੋਂ ਬਾਲੀ ਖੋਲੀ, ਉਹ ਆਹ ਕੱਪ ਖੋਲਣ ਲੱਗ ਗਿਆ ਰਸੋਈ ਦੇ ਵਿੱਚ। ਹੋ ਜਾਨੂੰ ਜਦੋਂ ਇੱਧਰ ਨੂੰ ਗਿਆ, ਕੱਪ ਖੋਲ ਖੋਲਣ ਲੱਗਿਆ, ਮੈਂ ਜਦ ਪੌੜੀ ਭੱਜ ਗਈ ਥੱਲੇ, ਮੈਂ ਗਿਰ ਜਾਣਾ ਸੀ, ਬਸ ਮੈਂ ਥੱਲੇ ਚਲੀ ਗਈ ਤੇ ਦਰਵਾਜ਼ਾ ਖੋਲਣ ਲੱਗੀ, ਉਹ ਕੈੜਾ ਸੀਗਾ ਥੋੜੇ ਜਿਹੇ, ਖੁੱਲਿਆ ਨਾ, ਮੇਰੇ ਮਗਰੇ ਉਹ ਭਾਈ ਭੱਜਿਆ, ਫੜ ਕੇ ਮੈਨੂੰ ਫੇਰ ਇੱਧਰ ਨੂੰ ਕਰ ਲਿਆ ਪੌੜੀ ਵੱਲ ਨੂੰ, ਕਹਿੰਦੇ ਤੈਨੂੰ ਮਾਰ ਦਾਂਗੇ ਜੇ ਤੈਂ ਰੌਲਾ ਪਾਇਆ। ਜਾਂ ਜਿਹੜਾ ਦੂਜਾ ਭਾਈ ਜਿਹੜਾ ਪਰਸ ਫੋਲਦਾ ਸੀ, ਉਹਨੇ ਆ ਕੇ ਮੋਟਰਸਾਈਕਲ ਸਟਾਰਟ ਕਰ ਲਿਆ। ਮੈਂ ਦੂਜਾ ਫੇਰ ਨਾਲੇ ਚਲੇ ਗਿਆ। ਮੈਂ ਫੇਰ ਰੌਲਾ ਪਾਇਆ, ਮੈਂ ਮੈਂ ਮਾਰਤਾ ਮਾਰਤਾ ਮੈਨੂੰ, ਬਚਾ ਲਓ ਬਚਾ ਲਓ, ਮੈਂ ਚੋਰ ਆ ਗਏ, ਚੋਰ ਆ ਗਏ। ਫਿਰ ਇਹ ਚਾਰੇ ਨਿਕਲੇ ਨੇ ਸਾਡੇ ਨਾਲ ਦੇ ਨਾਲ ਦੇ ਨਿਕਲੇ ਨੇ ਅੰਦਰੋਂ।
ਇਕੱਲੀ ਸੀ ਤੁਸੀਂ ਘਰ ਦੇ ਵਿੱਚ?
ਮੈਂ ਇਕੱਲੀ ਸੀ ਉਸ ਟਾਈਮ ਜੇ ਗੁੱਡੀ ਗਈ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਸਾਢੇ ਚਾਰ ਵਜੇ।
ਤੇ ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਵਾਲਾ ਕਾਕਾ ਆਇਆ ਸੀ ਜੀ, ਆਹ ਆਏ ਸੀ।
ਲੈ ਕੇ ਲਿਖ ਕੇ ਸਾਰਾ ਕੁਛ?
ਹਾਂਜੀ, ਲਿਖ ਕੇ ਲੈ ਗਏ।
Bureau report, Ludhiana live.